ਚੋਣਾਂ ਆ ਗਈਆਂ ਨੇ, ਬਿਹਾਰ ਦੀ ਚੋਣ ਸਿਰ ਤੇ ਹੈ ਤੇ ਇਹਦੇ ਦਰਮਿਆਨ ਇੱਕ ਵੱਡਾ ਫੇਰਬਦਲ ਨਾ ਹੋਵੇ, ਇਹ ਕਿਵੇਂ ਵਾਪਰ ਸਕਦਾ ਸੀ? ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚੋਂ ਇੱਕ ਫਰਲੋ ਵੱਟ ਤੇ ਹੀ ਪਈ ਸੀ ਔਰ ਆਖਰਕਾਰ ਉਹ ਕੁਝ ਹੋ ਗਿਆ ਜਿਹਦੀ ਉਡੀਕ ਸੀ। ਆਮੂਮਨ ਜਦੋਂ ਵੀ ਕੋਈ ਚੋਣ ਆਉਂਦੀ ਹੈ, ਉਸ ਵੇਲੇ ਸੌਦਾ ਸਾਧ ਦੀ ਫਰਲੋ ਜਾਂ ਪੈਰੋਲ ਹੋ ਹੀ ਜਾਂਦੀ ਹੈ। ਐਤਕੀ ਵੀ ਹੋ ਹੀ ਗਈ। ਬਿਹਾਰ ਚੋਣਾਂ ਨੂੰ ਲੈ ਕੇ ਜਿੱਥੇ ਸਿਆਸਤ ਭਖੀ ਪਈ ਹੈ, ਬਿਹਾਰ ਚੋਣਾਂ ਨੂੰ ਲੈ ਕੇ ਜਿੱਥੇ ਰਾਸ਼ਟਰੀ ਅੰਤਰਰਾਸ਼ਟਰੀ ਪੱਧਰ ਦੇ ਕਈ ਫੈਸਲੇ ਲਏ ਜਾ ਰਹੇ ਨੇ, ਉਹਦੇ ਦਰਮਿਆਨ ਰੋਹਤਕ ਦੀ ਸੁਨਾਰੀਆ ਜੇਲ੍ਹ ਚੋਂ ਸੌਦਾ ਸਾਧ ਪੈਰੋਲ ਤੇ ਬਾਹਰ ਆ ਗਿਆ। 40 ਦਿਨਾਂ ਦੀ ਪੈਰੋਲ ਸੈਂਕਸ਼ਨ ਹੋਈ ਹੈ ਔਰ ਜੇਲ੍ਹ ਵਾਪਸੀ 14 ਸਤੰਬਰ ਨੂੰ ਹੋਵੇਗੀ। ਪਰ ਇੱਥੇ ਇਹ ਯਾਦ ਹੋਣਾ ਜ਼ਰੂਰੀ ਹੈ ਕਿ ਇਹ ਇਸ ਸਾਲ ਦੀ ਦੂਸਰੀ ਪੈਰੋਲ ਹੈ। ਇਸ ਤੋਂ ਪਹਿਲਾਂ ਇੱਕ 20 ਜਾਂ 21 ਦਿਨਾਂ ਦੀ ਫਰਲੋ ਅਪ੍ਰੈਲ ਮਹੀਨੇ ਵਿੱਚ ਹੋ ਹਟੀ ਹੈ ਔਰ ਉਸ ਤੋਂ ਬਾਅਦ ਇਹ ਦੂਸਰੀ ਪੈਰੋਲ ਸੌਦਾ ਸਾਧ ਦੀ, ਜਿਹਦੇ ਵਿੱਚ 40 ਦਿਨਾਂ ਵਾਸਤੇ ਸੌਦਾ ਸਾਧ ਰੋਹਤਕ ਦੀ ਸੁਨਾਰੀਆ ਜੇਲ੍ਹ ਚੋਂ ਬਾਹਰ ਰਹੇਗਾ ਔਰ ਖਾਸ ਤੌਰ ਦੇ ਉੱਤੇ ਸਿਰਸਾ ਆਪਣੇ ਆਸ਼ਰਮ ਦੇ ਵਿੱਚ ਰਹੇਗਾ। ਜਾਣਕਾਰੀ ਮਿਲੀ ਕਿ ਅੱਜ ਯਾਨੀ ਕਿ ਮੰਗਲਵਾਰ ਪੈਰੋਲ ਤੋਂ ਬਾਅਦ ਆਪਣੇ ਸਿਰਸੇ ਆਸ਼ਰਮ ਵੱਲ ਸੌਦਾ ਸਾਧ ਰਵਾਨਾ ਹੋ ਚੁੱਕਿਆ ਹੈ। ਹੈਰਾਨੀ ਤਾਂ ਵੀ ਹੁੰਦੀ ਹੈ ਕਿਉਂਕਿ ਸਭ ਕੁਝ ਪ੍ਰਤੱਖ ਹੈ, ਪਰ ਤਾਂ ਵੀ ਉਸ ਨੂੰ ਨਜ਼ਰਅੰਦਾਜ਼ ਕੀਤਾ ਵੀ ਜਾਂਦਾ ਤੇ ਕਰਵਾਇਆ ਵੀ ਜਾਂਦਾ। ਜਦੋਂ ਵਾਰ-ਵਾਰ ਇਸ ਉੱਤੇ ਇਤਰਾਜ਼ ਕੀਤਾ ਜਾਂਦਾ ਹੈ ਕਿ ਸੌਦਾ ਸਾਧ ਨੂੰ ਜੇਲ੍ਹ ਚੋਂ ਬਾਹਰ ਪੈਰੋਲ ਇੰਨੀ ਵਾਰ ਕਿਉਂ ਦਿੱਤੀ ਜਾਂਦੀ ਹੈ, ਤੇ ਉਦੋਂ ਕਾਨੂੰਨਾਂ ਦਾ ਹਵਾਲਾ ਦੇ ਦਿੱਤਾ ਜਾਂਦਾ ਹੈ, ਉਦੋਂ ਲਾਅ ਐਨਫੋਰਸਮੈਂਟ ਸਾਹਮਣੇ ਆ ਜਾਂਦਾ ਹੈ, ਉਦੋਂ ਇਹ ਕਹਿ ਦਿੱਤਾ ਜਾਂਦਾ ਕਿ ਇਹ ਹਰ ਕੈਦੀ ਦਾ ਕਾਨੂੰਨੀ ਅਧਿਕਾਰ ਹੈ। ਪਰ ਇੰਨਾ ਅਧਿਕਾਰ, ਇੰਨੇ ਸੰਗੀਨ ਇਲਜ਼ਾਮਾਂ ਦਾ ਇੰਨਾ ਖੁੱਲ੍ਹਾ ਅਧਿਕਾਰ, ਜਿੱਥੇ ਇੱਕ ਪਾਸੇ ਸਾਧਵੀਆਂ ਦੇ ਨਾਲ ਬਲਾਤਕਾਰ ਦੇ ਇਲਜ਼ਾਮ ਨੇ, ਇੱਕ ਪਾਸੇ ਇੱਕ ਪੱਤਰਕਾਰ ਦੇ ਕਤਲ ਦਾ ਇਲਜ਼ਾਮ ਹੈ, ਉੱਥੇ ਹੀ ਦੂਸਰੇ ਪਾਸੇ ਪੈਰੋਲਾਂ ਐ ਮਿਲ ਰਹੀਆਂ ਨੇ ਜਿਵੇਂ ਸਰਕਾਰ ਦਾ ਸੌਦਾ ਸਾਧ ਰਿਸ਼ਤੇਦਾਰ ਬਣਿਆ ਬੈਠਾ ਹੈ। ਖੈਰ, ਨਵੀਂ ਪੈਰੋਲ ਸੈਂਕਸ਼ਨ ਹੋਈ ਹੈ ਔਰ ਇੱਕ ਸਾਲ ਦੇ ਅੰਦਰ ਅੰਦਰ ਇਹ ਦੂਸਰੀ ਪੈਰੋਲ ਤੇ ਇਕੱਠਿਆਂ ਕਰਕੇ 91 ਦਿਨਾਂ ਤੱਕ ਜਿਹੜਾ ਸੌਦਾ ਸਾਧ ਹੈ ਇਹ ਪੈਰੋਲ ਦੇ ਉੱਤੇ ਰਹੇਗਾ ਇੱਕ ਸਾਲ ਦੇ ਵਿੱਚ। ਹੁਣ ਤੱਕ ਜੇ ਆਪਾਂ ਅਨੁਮਾਨ ਲਈਏ ਤਾਂ 14 ਸਤੰਬਰ ਨੂੰ ਇਹ ਪੈਰੋਲ ਮੁੱਕਣੀ ਹੈ ਤੇ 40 ਦਿਨਾਂ ਦੀ ਔਸਤਨ ਇਹ ਪੈਰੋਲ ਦੱਸੀ ਜਾ ਰਹੀ ਹੈ। ਇਸ ਤੋਂ ਪਹਿਲਾਂ ਅਪ੍ਰੈਲ ਮਹੀਨੇ ਵਿੱਚ ਸੌਦਾ ਸਾਧ ਫਰਲੋ ਤੇ ਬਾਹਰ ਆਇਆ ਸੀ। ਦੱਸ ਦਈਏ ਕਿ ਸੌਦਾ ਸਾਧ ਇਸ ਵੇਲੇ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਹੈ, ਯਾਨੀ ਕਿ ਸਜ਼ਾ ਕੱਟ ਰਿਹਾ ਹੈ। ਅਗਸਤ 2017 ਤੋਂ ਉਹ ਇਹ ਸੈਂਟੈਂਸ ਭੋਗ ਰਿਹਾ ਹੈ ਤੇ ਦੱਸ ਦਈਏ ਕਿ ਅਗਸਤ 2017 ਨੂੰ ਇੱਕ ਸਪੈਸ਼ਲ CBI court ਜੋ ਪੰਚਕੁਲਾ ਸਥਿਤ ਹੈ, ਉੱਥੇ ਸੌਦਾ ਸਾਧ ਨੂੰ ਰੇਪ ਮਾਮਲੇ ਸੰਬੰਧੀ ਕਨਵਿਕਟ ਕੀਤਾ ਗਿਆ ਸੀ ਅਤੇ 20 ਸਾਲਾਂ ਦੀ ਸਜ਼ਾ ਸੁਣਾਈ ਗਈ ਸੀ। ਇਸ ਵੇਲੇ ਸੌਦਾ ਸਾਧ ਸਾਧਵੀਆਂ ਦੇ ਰੇਪ ਮਾਮਲੇ ਸੰਬੰਧੀ ਅਤੇ ਇੱਕ ਜਰਨਲਿਸਟ ਦੇ ਕਤਲ ਮਾਮਲੇ ਸੰਬੰਧੀ ਸਜ਼ਾ ਭੋਗ ਰਿਹਾ ਹੈ। ਖੈਰ, ਹੁਣ ਵੇਖਣ ਵਾਲੀ ਗੱਲ ਹੈ ਕਿ ਇਹਨਾਂ 40 ਦਿਨਾਂ ਦੇ ਵਿੱਚ ਸੌਦਾ ਸਾਧ ਸੋ ਕਾਲਡ ਬਾਬਾ ਜੀ ਕਿਹੜੇ ਪ੍ਰਵਚਨ ਕਰਦੇ ਨੇ ਤੇ ਪ੍ਰਵਚਨਾਂ ਦੇ ਨਾਲ ਕਿਹੜੀ ਪਾਰਟੀ ਦੀ ਬੱਲੇ-ਬੱਲੇ ਹੋ ਜਾਂਦੀ ਹੈ, ਜਾਂ ਕਹਿ ਲਈਏ ਕਿ ਕਿਹਦੇ ਸਿਰ ਤੇ ਸੁਪਰਨੈਚੁਰਲ ਬੀਇੰਗ ਦਾ ਹੱਥ ਹੁੰਦਾ ਹੈ, ਕਿਹਦੇ ਸਿਰ ਦੇ ਉੱਤੇ ਰੱਬ ਦਾ ਹੱਥ ਹੁੰਦਾ ਹੈ ਔਰ ਕਿਹੜਾ ਲੀਡਰ ਬਿਹਾਰ ਦੇ ਵਿੱਚ ਬਾਜੀ ਮਾਰ ਜਾਂਦਾ। ਕਿਉਂਕਿ ਹੁਣ ਜਿਹੜਾ ਕੋਈ ਵੀ ਖਬਰ ਪੜ੍ਹੇਗਾ, ਸੁਣੇਗਾ, ਉਹਦੇ ਦਿਮਾਗ 'ਚ ਇੱਕ ਵਾਰੀ ਤਾਂ ਇਹ ਘੰਟੀ ਜ਼ਰੂਰ ਖੜਕੂਗੀ ਕਿ ਆਉਂਦੀਆਂ ਬਿਹਾਰ ਚੋਣਾਂ ਤੇ ਸੌਦਾ ਸਾਧ ਜੇਲ੍ਹ 'ਚੋਂ ਬਾਹਰ। ਬਰੈਕਟਾਂ ਦੇ ਵਿੱਚ ਇਹ ਵੀ ਆ ਜਾਣਾ ਨਾਲ ਕਿ ਇਹ ਤਾਂ ਹੋਣਾ ਹੀ ਸੀ। ਪਰ ਹੁਣ ਸਵਾਲ ਇਹ ਹੈ ਕਿ ਕੀ ਕੁਝ ਵਾਪਰੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ OneIndia Punjabi ਤੇ।